ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ 4:15 ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਤੇ ਟਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ। ਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਤੇ ਸਵੇਰੇ ਜਿਸ ਤਰ੍ਹਾਂ ਹੋਏਗਾ, ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ ਤੇ ਸੀ ਦੋ ਵਿਦੇਸ਼ੀ ਨੌਜਵਾਨ, ਪੜ੍ਹਦੇ ਸੀ ਤੇ ਲਾਅ ਕਾਲਜ ਕਰਦੇ ਸੀਗੇ ਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ ਤੇ ਹੀ ਦੋਨੇ ਡੈਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹਸਪੀਟਲ 'ਚ, ਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਨਾਲ ਅਸੀਂ ਤਾਲਮੇਲ ਕਰ ਰਹੇ ਆ ਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬਜ਼ੇ 'ਚ।
ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ 4:15 ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਤੇ ਟਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ। ਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਤੇ ਸਵੇਰੇ ਜਿਸ ਤਰ੍ਹਾਂ ਹੋਏਗਾ, ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ ਤੇ ਸੀ ਦੋ ਵਿਦੇਸ਼ੀ ਨੌਜਵਾਨ, ਪੜ੍ਹਦੇ ਸੀ ਤੇ ਲਾਅ ਕਾਲਜ ਕਰਦੇ ਸੀਗੇ ਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ ਤੇ ਹੀ ਦੋਨੇ ਡੈਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹਸਪੀਟਲ 'ਚ, ਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਨਾਲ ਅਸੀਂ ਤਾਲਮੇਲ ਕਰ ਰਹੇ ਆ ਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬਜ਼ੇ 'ਚ।
ਸਿਵਲ ਹਸਪਤਾਲ ਅਮਲੋਹ ਦੇ ਵਿੱਚ ਤਕਰੀਬਨ 4:15 ਵਜੇ ਦੋ ਡੈੱਡ ਬੋਡੀਆਂ ਜੋ ਬਰੋਡ ਡੈੱਡ ਸੀਗੇ, ਜਿਨ੍ਹਾਂ ਦਾ ਨਾਮ ਇਮੈਨੂਅਲ ਸਾਈਮਨ ਤੇ ਟਸੀਪੋ ਮੋਜ਼ਿਜ਼, ਜੋ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਸਟੂਡੈਂਟ ਦੱਸੇ ਜਾਂਦੇ ਨੇ, ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਤੇ ਇਹਨਾਂ ਦਾ ਕੋਈ ਸੜਕ ਹਾਦਸੇ ਵਿੱਚ ਮੌਤ ਹੋਣ ਕਰਕੇ ਡੈਥ ਹੋ ਗਈ, ਜਿਹੜੇ ਬਰੋਡ ਡੈੱਡ ਆਏ ਸੀ ਆਪਣੇ ਕੋਲ। ਤੇ ਇਹਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਤੇ ਸਵੇਰੇ ਜਿਸ ਤਰ੍ਹਾਂ ਹੋਏਗਾ, ਇਹਨਾਂ ਦਾ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਇੱਕ ਸੂਚਨਾ ਮਿਲੀ ਸੀ ਅੱਜ ਵੀ ਦੇਸ਼ ਭਗਤ ਤੋਂ ਥੋੜ੍ਹੇ ਅੱਗੇ ਅਮਲੋਹ ਸਾਈਡ ਨੂੰ ਐਕਸੀਡੈਂਟ ਹੋਇਆ। ਉਹ ਬਾਈਕ 'ਤੇ ਸੀ ਦੋ ਵਿਦੇਸ਼ੀ ਨੌਜਵਾਨ, ਪੜ੍ਹਦੇ ਸੀ ਇੱਥੇ, ਲਾਅ ਕਾਲਜ ਕਰਦੇ ਸੀਗੇ ਅਤੇ ਉਹ ਇੱਕ ਕਾਰ 'ਚ ਵੱਜੇ ਆ। ਕਾਰ 'ਚ ਵੱਜਣ ਕਰਕੇ ਮੌਕੇ 'ਤੇ ਹੀ ਦੋਨੇ ਡੈਥ ਹੋ ਗਈ ਸੀ। ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਅਸੀਂ ਇੱਥੇ ਮੋਰਚਰੀ 'ਚ ਰਖਾਈ ਆ ਅਮਲੋਹ ਹਸਪੀਟਲ 'ਚ, ਅਤੇ ਉਹਦੇ ਜਿਹੜੇ ਯੂਨੀਵਰਸਿਟੀ ਵਾਲੇ ਆ, ਉਹਨਾਂ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ ਅਤੇ ਉਹਦੀ ਸਟੇਟਮੈਂਟ ਲੈ ਕੇ ਅਗਲੀ ਕਾਰਵਾਈ ਕਰਾਂਗੇ। ਗੱਡੀ ਸਾਡੇ ਕਬਜ਼ੇ 'ਚ।